ਐਡਵੋਕੇਟ Harjinder Singh Dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਕਾਫੀ ਵਿਵਾਦ ਚੱਲਦਾ ਰਿਹਾ, ਕਾਫੀ ਮਸਲਾ ਗੰਭੀਰ ਹੁੰਦਾ ਰਿਹਾ, ਇੱਥੋਂ ਤੱਕ ਕਿ ਕਈ ਮੀਟਿੰਗਸ ਹੋਈਆਂ, ਅੰਤਰੀਮ ਕਮੇਟੀ Jathedar ਸਾਹਿਬ ਨੂੰ ਮਿਲ ਕੇ ਆਈ, Jathedar ਸਾਹਿਬ ਦਾ ਆਪਣਾ ਬਿਆਨ ਸਾਹਮਣੇ ਆਇਆ ਔਰ ਉਸ ਬਿਆਨ ਦੇ ਆਧਾਰ ਦੇ ਉੱਤੇ ਬਹੁਤ ਕੁਝ ਵੇਖਣ ਸੁਣਨ ਨੂੰ ਮਿਲਿਆ। ਪਰ ਇਸ ਸਥਿਤੀ ਦੇ ਵਿੱਚ ਹੁਣ ਅੱਗੇ ਕਿਸ ਤਰ੍ਹਾਂ ਪਰਸਿਊ ਕੀਤਾ ਜਾਣਾ ਚਾਹੀਦਾ, ਅੱਗੇ ਕਿਵੇਂ ਵਧਣਾ ਚਾਹੀਦਾ, ਇਹਦੇ ਉੱਤੇ ਹੁਣ ਸਵਾਲ ਖੜੇ ਹੋ ਰਹੇ ਆ। ਖਾਸ ਤੌਰ ਦੇ ਉੱਤੇ sgpc ਪ੍ਰਧਾਨ ਐਡਵੋਕੇਟ Harjinder Singh Dhami ਦੇ ਮੁਤਾਲਕ Jathedar ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇੱਕ ਟਿੱਪਣੀ ਜਿਹੜੀ ਆ ਉਹ ਕੀਤੀ ਗਈ ਹੈ। ਹਾਲਾਂਕਿ ਉਹਨਾਂ ਨੇ ਆਪਣੇ ਲਿਖਤੀ ਬਿਆਨ ਦੇ ਵਿੱਚ ਜਿੱਥੇ Jathedar gianiharpreetsingh ਦਾ ਪੱਖ ਪੂਰਿਆ ਸੀ, ਉੱਥੇ ਹੀ ਸਿੰਘ ਸਾਹਿਬ ਦੇ ਨਾਲ ਲੰਘੇ ਦਿਨੀ ਮੁਲਾਕਾਤ ਹੋਈ sgpc ਦੇ ਇੱਕ ਵਫਦ ਦੀ, ਔਰ ਉਸ ਵਫਦ ਨਾਲ ਮੁਲਾਕਾਤ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਨੇ ਬਹੁਤ ਗੱਲਾਂ ਜਿਹੜੀਆਂ ਨੇ ਉਹ ਜ਼ਾਹਿਰ ਕੀਤੀਆਂ ਨੇ ਅਤੇ ਉਹਦੇ ਵਿੱਚ ਹੀ sgpc ਪ੍ਰਧਾਨ Harjinder Singh Dhami ਦਾ ਜਿਹੜਾ ਅਸਤੀਫਾ ਆ ਉਹ ਵੀ ਉਹਨਾਂ ਨੇ ਵਿਚਾਰਿਆ ਔਰ ਉਸ ਉੱਤੇ ਵੀ ਇੱਕ ਟਿੱਪਣੀ ਜਿਹੜੀ ਉਹਨਾਂ ਨੇ ਕੀਤੀ ਹੈ। ਇੱਕ ਸੁਨੇਹਾ ਜਿਹੜਾ ਆ ਉਹ sgpc ਪ੍ਰਧਾਨ Harjinder Singh Dhami ਨੂੰ ਦਿੰਦੇ ਗਿਆਨੀ ਰਘਬੀਰ ਸਿੰਘ ਨਜ਼ਰ ਆਏ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਹਾਂਜੀ ਸਿੰਘ ਸਾਹਿਬ ਜੀ, ਕੱਲ੍ਹ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅਹ ਕਿਹੜਾ ਫੈਸਲਾ?
ਕੱਲ੍ਹ ਜਿਹਨਾਂ ਨੇ ਕਿਹਾ ਕਿ akaltakhatsahib ਦੇ Jathedar ਦੇ ਕਿਸੇ ਵੀ ਜਥੇ- ਸਿੰਘ ਸਾਹਿਬ ਨੂੰ ਲਗਾਉਣ ਤੇ ਹਟਾਉਣ ਦਾ ਅਧਿਕਾਰ ਸਾਡੇ ਕੋਲ ਹੈ, ਕਿਵੇਂ ਦੇਖਦੇ ਹੋ?
ਅਹ ਬਿਲਕੁਲ, ਕਿਸੇ ਨੂੰ ਵੀ, ਚਾਹੇ ਉਹ Jathedar ਸਾਹਿਬਾਨ ਨੇ, ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ, ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ, ਉਹਨੂੰ ਲਾਉਣ ਦੀ ਤੇ ਲਾਹੁਣ ਦੀ ਜਿਹੜੀ ਜਿਹੜਾ ਅਧਿਕਾਰ ਖੇਤਰ ਹੈ, ਇਹ ਉੱਨੀ ਸੌ ਪੱਚੀ ਦੇ ਐਕਟ ਦੇ ਮੁਤਾਬਕ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅੰਤਰਿਮ ਕਮੇਟੀ ਹੈ ਉਹਨੂੰ ਹੁੰਦਾ ਹੈ।
ਸਿੰਘ ਸਾਹਿਬ, ਅਹ gianiharpreetsingh ਦੇ ਉੱਤੇ ਕਾਫੀ ਨੁਕਤਾਚੀਨੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਰਾ ਜਿਹੜਾ ਪਹਿਲੂ ਹੈ ਨਾ, ਇਹ ਬੜਾ ਦੁਖਦਾਈ ਪਹਿਲੂ ਹੈ। ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ, ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ ਤੇ ਰੱਖਣਾ ਚਾਹੀਦਾ।
sgpc ਪ੍ਰਧਾਨ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ?
ਦੇਖੋ, sgpc ਪ੍ਰਧਾਨ ਬਹੁਤ ਵਧੀਆ ਗੁਰਸਿੱਖ, ਨੇਕ, ਚੰਗੀ ਦਿੱਖ ਵਾਲੇ, ਬੇਦਾਗ ਔਰ ਗੁਰਸਿੱਖ ਸ਼ਖਸੀਅਤ ਨੇ। ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਅਹ, ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ gianiharpreetsingh ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪ੍ਰਧਾਨਗੀ ਹੈ, ਅ, ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰਨ।
ਸਿਆਸੀ ਹਲਕੇ ਵਿੱਚ ਕਿਹਾ ਜਾ ਰਿਹਾ ਹੈ ਕਿ ਅ, ਜਿਹੜਾ ਇਹ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਇਹ ਕਿਸੇ ਦਬਾਅ ਹੇਠ।
ਹੋ ਸਕਦਾ ਹੈ, ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ।
SinghSahib ਜੀ, ਸੱਤ ਮੈਂਬਰੀ ਕਮੇਟੀ ਨੇ ਭਰਤੀ ਦਾ ਐਲਾਨ ਕੀਤਾ ਹੈ, ਪਰ ਉਹਨੂੰ ਛਿੱਕੇ ਟੰਗ ਕੇ akalidal ਸਾਰੇ ਕਹਿ ਰਹੇ ਆ ਕਿ ਅਸੀਂ ਆਪਣਾ ਕੰਮ ਕਰੋ ਤੇ ਆਪਣਾ ਕੰਮ ਕਰੋ। ਉਹਦੇ ਬਾਰੇ ਕੀ ਕਹਿਣਾ?
ਮੈਂ ਉਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ harjinder singh Dhami ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੇਵਾ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੀ ਝੋਲੀ ਵਿੱਚ ਪਾਈ ਗਈ ਹੈ, ਉਹ ਸੱਤ ਮੈਂਬਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ। ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆਂ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਨ,
ਤੁਹਾਡੇ ਅਸਤੀਫੇ ਦੀ ਵੀ ਕਾਫੀ ਚਰਚਾ ਚੱਲਦੀ ਰਹੀ, ਇਹਦੇ ਬਾਰੇ ਕੀ ਕਹਿਣਾ?
ਜਿਵੇਂ ਗੁਰੂ ਦਾ ਹੁਕਮ ਹੋਏਗਾ।
ਠੀਕ।